ਪੰਜ ਵਾਰੀ ਪੇਕਿਆਂ ਦੇ ਪਿੰਡ ਜਾ ਕੇ ਮੁੜੀ, ਪੰਜ ਵਾਰੀ ਪੇਕਿਆਂ ਦੇ ਪਿੰਡ ਜਾ ਕੇ ਮੁੜੀ, ਵਿਆਹ ਦੀ ਗੱਲ ਨਾ ਕਿਸੇ ਦੇ ਕੰਨੀ ਪਾਈ ਭਾਬੀਏ ਨੀ ਮੇਰੇ ਮੰਗਣੇ ਨੂੰ, ਮੰਗਣੇ ਨੂੰ ਸਾਲ ਹੋ ਗਏ ਢਾਈ ਭਾਬੀਏ ਨੀ ਮੇਰੇ ਮੰਗਣੇ ਨੂੰ। ਸੱਤ ਸੱਤ ਸਾਲ ਬੀਤ ਜਾਂਦੇ ਮੁੰਡੇ ਮੰਗਿਆਂ ਨੂੰ, ਸੱਤ ਸੱਤ ਸਾਲ ਬੀਤ ਜਾਂਦੇ ਮੁੰਡੇ ਮੰਗਿਆਂ ਨੂੰ, ਐਵੇਂ ਕਾਹਨੂੰ ਜਾਨਾ ਘਬਰਾਈ ਮੁੰਡਿਆ ਵੇ ਹਾਲੇ ਮੁੱਕੀ ਨਹੀਂ, ਮੁੱਕੀ ਨਹੀਂ ਦਾਜ ਦੀ ਕਢਾਈ ਮੁੰਡਿਆ ਵੇ ਹਾਲੇ ਮੁੱਕੀ ਨਹੀਂ। ਮੁੰਡੇ ਮੈਨੂੰ ਕਰਨ ਮਖੌਲਾਂ, ਔਖੇ ਹੋ ਜਾਂਦੇ ਸਮਝਾਉਣੇ, ਪਿੰਡ ਦੀਆਂ ਮੁਟਿਆਰਾਂ ਆਖਣ ਲੱਡੂ ਕਦੋਂ ਖਵਾਉਣੇ। ਫੁੱਲ ਫੁਲਕਾਰੀਆਂ ਤੇ ਆਪੇ ਪੈਂਦੇ ਰਹਿਣਗੇ ਜਵਾਨੀ, ਵੇਖ ਜਿਗਰਾਂ ਤੇ ਆਈ ਭਾਬੀਏ ਨੀ ਮੇਰੇ ਮੰਗਣੇ ਨੂੰ, ਮੰਗਣੇ ਨੂੰ ਸਾਲ ਹੋ ਗਏ ਢਾਈ ਭਾਬੀਏ ਨੀ ਮੇਰੇ ਮੰਗਣੇ ਨੂੰ। ਔਖਾ ਸੌਖਾ ਕਰ ਲੈ ਚੋਬਰਾ ਛੇ ਕੁ ਮਹੀਨੇ ਤੇਰਾ, ਆਉਂਦੇ ਹਾੜ ਤੋਂ ਅੱਗੋਂ ਅੱਗੋਂ ਕਰ ਦੂੰ ਕੰਡਾ ਤੇਰਾ। ਬੱਲੇ ਬੱਲੇ ਹੋ ਜੂ ਪਰੀ ਆਈ ਜਿਹਦੇ ਕੋਲੋਂ, ਬੱਲੇ ਬੱਲੇ ਹੋ ਜੂ ਪਰੀ ਆਈ ਜਿਹਦੇ ਕੋਲੋਂ, ਨਾਲੇ ਚਾਨਣੀ ਵੀ ਜਾਂਦੀ ਸ਼ਰਮਾਈ ਮੁੰਡਿਆ ਵੇ ਹਾਲੇ ਮੁੱਕੀ ਨਹੀਂ, ਮੁੱਕੀ ਨਹੀਂ ਦਾਜ ਦੀ ਕਢਾਈ ਮੁੰਡਿਆ ਵੇ ਹਾਲੇ ਮੁੱਕੀ ਨਹੀਂ।